ਹਾਂਜੀ, ਸੋ ਮਿੱਤਰੋ welcome ਆ ਜੀ ਤੁਹਾਡਾ ਅੱਜ ਦੇ ਵਲੋਗ ਵਿੱਚ। ਅੱਜ ਯਾਰ ਹੁਣੇ ਕਰਨਗੇ ਸਕਾਰਪੀਓ ਦੀ ਅਨਬਾਕਸਿੰਗ ਤੇ ਨਾਲ ਕਰਨਗੇ ਟੈਸਟਿੰਗ। ਸੱਤੇ ਭਾ, ਸਕਾਰਪੀਓ ਦੀ ਕਰਨੀ ਆ ਕਿ ਸਪਾਈਡਰ?
ਇਹ ਕਿਹੜਾ ਵਾ? ਇਹ ਕਿਹੜੀ ਕੁਆਲਿਟੀ ਦਾ ਹੈ?
ਤੇ ਆ ਹੈਗਾ ਆ ਸ਼ਕਤੀ ਤੇ ਆ ਹੈਗਾ ਆ ਗੱਭਰੂ। ਐਂਡ ਲੈਵਲ ਵਾਲੇ ਆ, ਐਂਡ ਲੈਵਲ ਵਾਲੇ ਆ।
ਗੱਭਰੂ ਇੰਟਾਇਰ
ਤੇ ਆਪਾਂ ਟੈਸਟਿੰਗ ਕੀਤੀ ਹੋਈ ਸ਼ਕਤੀ ਦੀ। ਸੋ ਆ ਵੀ ਸ਼ਕਤੀ ਦੀ ਹੋਈ ਦੀ ਇੱਕ ਹਿਸਾਬ ਦੀ ਹੈ, ਕਿਉਂਕਿ ਇੱਕੋ ਜਿਹੀ ਆ।
ਭਾਗੇ ਆ ਨਾ,
ਹੈ ਇਹਦੀ ਕਰੀਏ ਹਨਾ ਕਿ ਜਾਂ ਇਹਦੀ ਹੈ ਸਕਾਰਪੀਓ ਦੀ?
ਭਾਗੇ। ਇਹਦੀ ਕਰ,
ਮੈਂ ਕਹਿੰਦਾ ਸਪਾਈਡਰ ਦੀ ਕਰੀਏ ਪਹਿਲਾਂ।
ਇਹਦੀ ਆ ਸਪੈਡਰ ਹੀ ਆ।
ਉਹ ਦੂਜਾ ਸਕਾਰਪੀਓ ਕਰੀਏ ਪਹਿਲਾਂ।
ਆਹ ਕਰ
ਸਪਾਈਡਰ ਕਰਨਾ, ਚੱਲ ਸਪਾਈਡਰ ਕਰ ਲਾ।
ਕਰਦੀ ਫਿਰ।
ਚਲੋ ਫਿਰ ਇਹਨੂੰ ਸਾਈਡ ਤੇ ਰੱਖ ਦਈਏ। ਉੱਠੀ ਰਾ ਡੋਰ ਸਾਈਡ ਤੇ ਕਰਾਂ, ਰੁਕਿਆ ਮੈਂ ਕਰਦਾ ਆਪ। ਚੱਲ ਸੱਤੇ, ਤੂੰ ਕਰਕੇ ਵਿਖਾ ਅੱਜ ਫਿਰ। ਹੈਗਾ ਕਿਹੜਾ ਆ? ਸਪਾਈਡਰ Cotton.
SPIDER-MAN.
ਰੰਗ ਹੀ ਬੜਾ ਡੇਂਜਰ ਜਿਹਾ ਨਿਕਲਿਆ, ਪਰਪਲ ਜਿਹਾ ਹੈ ਨਾ। ਬਾਕੀ ਹੁਣ ਡੋਰ ਘੈਂਟ ਜੀ ਨਿਕਲੇ ਨਾ ਤੇ ਗੱਲਬਾਤ ਫੇਰ ਆ। ਪੀਸ ਐ ਭਰਿਆ ਹੀ ਓਕੇ ਹੈ, ਕੋਈ ਚੱਕਰ ਨਹੀਂ ਆ।
ਨਹੀਂ
ਨਹੀਂ ਤੇ ਫਿਰ ਜੇ ਇਹਦੇ ਨਾਲ ਨਾ ਲੋਕੀ ਮੰਨਣਗੇ ਤੇ ਫਿਰ ਦੂਜੀ ਕੋਈ ਆਪਾਂ ਸ਼ਕਤੀ ਘੈਂਟ ਜੀ ਕੱਢਾਂਗੇ। ਤਲਾਵਾਂ ਪਈਆਂ ਦੀ ਇੱਕ ਨੂੰ ਉਹਨੂੰ ਡਾ ਦੇ, ਜਿਹਨੂੰ ਪਈਆਂ ਤਲਾਵਾਂ ਉਹ ਡਾ ਦੇ।
ਆੜਾ ਦੀ ਆ
ਇਹਨੂੰ ਸਾਈਡ ਕਰ ਦਈਏ, ਡੋਰਾਂ ਬੜੀਆਂ ਵਿੱਚ ਆਉਂਦੀਆਂ ਹੀ ਹੈ।
ਹੈ ਨਹੀਂ ਸਹੀ ਕੀ ਕੰਮ ਹੈ। ਭਲਵਾਨ ਨੂੰ ਖਿੱਚੀ ਮਾਰਨੀ ਪਹਿਲਾਂ ਹੀ।
ਬੜਾ ਲੇਪੀ ਜਿਹਨੂੰ ਡੋਰ ਨਹੀਂ ਹੈ।
ਉਹ ਭਲਵਾਨ ਨੇ ਚੜਾਇਆ ਵਾ। ਭਲਵਾਨ ਜੀ
ਭਲਵਾਨ ਨੇ ਹੌਲੀ ਜਿਹੀ ਖਿੱਚ ਜੀ, ਭਲਵਾਨ ਨੇ ਕਹਿਣਾ ਇਹ ਕੀ ਕਰ ਗਏ ਆ। ਸੋ ਲੋ ਵੀ ਮਿੱਤਰੋ, ਜੇ ਮਤਲਬ ਕਿ ਹੋਰ ਵੀ ਅਨਬਾਕਸਿੰਗ ਵਾਲੇ ਵਲੋਗ ਵੇਖਣੇ ਆ ਨਾ ਤੇ Kite Vlog ਦੇਖਣੇ ਆ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ।
ਓਏ ਆਹ ਵੇਖੀ ਟੁੱਟੀ ਆਂਡੀ ਆ।
ਤੇ ਜਿਹੜੇ ਵੀ ਚੈਨਲ ਉੱਤੇ ਨਵੇਂ ਆਏ ਆ ਉਹ ਇੱਕ ਵਾਰੀ ਕਮੈਂਟ ਕਰਕੇ ਦੱਸ ਦਿਓ ਕਿ ਹਾਂ ਆਪਾਂ ਕਰ ਲਿਆ ਆ। ਸੋ ਸਾਨੂੰ ਪਤਾ ਲੱਗ ਜਾਏਗਾ ਕਿ ਕਿੰਨੇ ਵੀਰ ਨਵੇਂ ਚੈਨਲ ਉੱਤੇ ਆਏ ਆ। ਸੱਤਿਆ ਲਿਆ, ਮੈਂ ਡੋਰ ਫੜਦਾ ਇਹਦਾ।
ਆਹ ਵੀ ਡੋਰ ਫੜ ਲੈ।
ਇੰਦਾ ਹੀ ਐਡਾ ਵੱਡਾ ਗੁੱਡਾ ਡਾਲਿਆ ਮੰਮਾ, ਲਿਪ ਜਿਹਾ ਡਾਇਆ ਕੋਈ ਚੱਜ ਦਾ ਡਾ। ਸੱਤੇ ਪੇਚਾ ਇੰਦਾ ਹੀ, ਇੱਕ ਤੇਰਾ ਇੱਕ ਮੇਰਾ, ਇੱਕ ਗੁੱਡਾ ਤੇਰਾ ਇੱਕ ਮੇਰਾ, ਠੀਕ ਆ? ਆਹੋ ਤੇ ਹੈ ਫੇਰ ਮੈਨੂੰ ਚੱਜ ਦਾ ਡਾਂ ਦੇ, ਮੈਂ ਚੇਂਜ ਕਰੂੰਗਾ ਗੁੱਡਾ।
ਚੱਲ ਤੂੰ ਚੜਾ ਪਹਿਲਾਂ, ਤੂੰ ਚੜਾ।
ਮੈਂ ਡਾਊਂਗਾ ਆਹ ਵਾਲੀ ਪਰੀ।
ਲੈ ਉਹ ਨਹੀਂ ਦੱਸਿਆ ਉਹਨੂੰ ਤਲਾਵਾਂ ਪਈਆਂ ਵੇਖ।
ਤੂੰ ਤੂੰ ਫੜ ਲੈਣਾ ਸੀ ਉਹ ਵਾਲਾ, ਮੈਂ ਤੈਨੂੰ ਥੋੜੀ ਕਿਹਾ ਕਿ ਉਹ ਡਾ ਤੂੰ
ਟੁੱਟ ਜਾਣਾ ਵੇਖੀ ਧਿਆਨ ਨਾਲ ਇਹਨੂੰ, ਟੁੱਟ ਜਾਣੀ ਆ ਇਹ, ਰਹਿਣ ਦੇ। ਹਵਾ ਨਹੀਂ ਆਣਾ, ਉਹੀ ਚੱਲਣ ਡਈ ਆਣਾ।
ਹੈ।
ਮੀਂਹ ਪਊਗਾ ਫੇਰ ਸੈੱਟ ਹੋਣਾ ਕੰਮ।
ਇੱਕ ਮੀਂਹ ਦੀ ਦੇਰੀ ਬਸ, ਫਿਰ ਨਾਲ ਹੀ ਐ ਕੰਮ ਸੈੱਟ ਹੋ ਪੂਰਾ
ਵਿਊ ਵਧੀਆ ਪਰ ਇੱਥੋਂ ਦਾ।
ਰੀਲਾਂ ਰੂਲਾਂ ਘੈਂਟ ਨਿਕਲੀਆਂ ਕਹਿੰਦੇ ਨਾ ਇੱਥੋਂ।
ਭਲਵਾਨ ਕਿਹੜੀ ਚੜਾਈ ਆ?
ਭਲਵਾਨ ਨੇ ਆਇਆ ਲਿਸ਼ਕਣਾ
ਵਿਖਾ ਦਈਏ ਭਲਵਾਨ ਵੀ, ਵਿਖਾ ਦਈਏ।
ਹੈ, ਦਿਖਾ ਦੇ ਦਿਖਾ ਦੇ ਭਲਵਾਨ।
ਉਹੀ ਭਲਵਾਨ ਚੜਿਆ ਇੱਕ,
ਨਵੇਂ ਮਹੱਲੇ ਚ ਆਏ, ਮੈਂ ਖਿੱਚੀ ਮਾਰ ਕੇ ਸ਼ੁਰੂਆਤ ਕਰਨੀ ਚਾਹੀਦੀ ਆ। ਕਿਹਦੇ ਢਿੱਲਾਂ ਚ
ਖਿੱਚੀ ਮਾਰ ਫੇਰ ਭਲਾ ਖਿੱਚੀ ਭਲਵਾਨ ਨੂੰ। ਓਏ ਭਲਵਾਨ ਦੇ ਰਿਐਕਸ਼ਨ ਚੈੱਕ ਕਰੋ ਵੀ। ਭਲਵਾਨ ਕਹਿੰਦਾ ਮਾਰ ਦੋ ਮਾਰ ਦੋ ਖਿੱਚੀ। ਭਲਵਾਨ ਜੀ
ਹੋ ਗਿਆ ਜੀ, ਵਰਤਾ ਹੀ ਵਰਤਾ ਹੀ।
ਉਹ ਗਿਆ ਏ ਭਲਵਾਨ ਦਾ।
ਓਏ ਸਪਾਈਡਰ ਘੈਂਟ ਹੀ ਪੂਰਾ।
ਉਹ ਭਲਵਾਨ ਨੂੰ ਖਿੱਚੀ ਮਾਰ।
ਸਾਦੀ ਡੋਰ ਨਾਲ ਖਿੱਚੀ ਵੱਜੀ ਤੈਨੂੰ ਭਾ, ਸਾਦੀ ਨਾਲ ਗੁੱਸਾ ਨਾ ਕਦੀ ਗੁੱਡਾ ਲਾਵਾਂ ਇੱਕ। ਮੈਂ ਟੈਸਟ ਹੀ ਕਰਨਾ ਸੀ ਕੰਮ ਤੇ ਸੈੱਟ ਆ।
ਲਓ ਜੀ ਮੁੰਡਾ ਮਨਾਉਂਦਾ ਹੋਇਆ ਭਲਵਾਨ ਨੂੰ।
ਉਹ ਗੁੱਡਾ ਵੱਢਿਆ ਗਿਆ ਜੀ।
ਭਲਵਾਨ ਨੇ ਮਾਰਨਾ ਬੜਾ ਤੈਨੂੰ। ਭਲਵਾਨ ਤੱਤਾ ਹੋ ਗਿਆ ਜੀ।
ਇਹ ਬੜੀ ਘੈਂਟ ਡੋਰੀ ਗੁਰੂਆ, ਲਾਗੇ ਨੀ ਲੱਗਣ ਦਿੱਤਾ। ਇੱਕ ਇੱਕ ਹੋਰ ਹੋ ਜਾਏ ਹੈ, ਹੋਰ ਕਿਹਨੂੰ ਮਾਰੀਏ ਦੱਸ?
ਹੋਰ ਕਿਹੜਾ ਵਾ?
ਆ ਇਹ ਲਿਸ਼ਕਣੀ ਨੂੰ ਮਾਰੀਏ। ਆ ਵਿਖਾਈ ਜਰਾ ਹੁਣ ਲਿਸ਼ਕਣੀ ਚੱਲੀ ਓ। ਇਹਦੇ ਉੱਤੇ ਢਿੱਲ ਦਾ ਪਾ ਕੇ ਵੇਨੇ ਹਨਾ ਪੇਚਾ,
ਢਿੱਲ ਦਾ ਵੱਢਿਆ ਜਾਣਾ ਵਾ।
ਵੇਖ ਲੈਨੇ ਆ।
ਚੱਲ ਦੇ ਉਹ ਜਾ ਵੇ, ਉਹ ਲੈ ਗਿਆ ਜੀ। ਉਹ ਅੱਗੇ ਇੱਕ ਹੋਰ ਆਈ, ਉਹ
ਕੋਈ ਨਹੀਂ ਆ ਲੈਂਦੇ
ਚੀਕਾਂ ਮਾਰਨੀ ਉਹਨਾਂ ਨੇ ਬਾਅਦ ਚ।
ਹੈ। ਉਹ ਅਗਲੀ ਲਿਸ਼ਕਣੀ ਨਾਲ ਲੈਨੇ ਯਾਰ, ਇਹ ਡਰੀ ਜਾਂਦਾ ਸਾਡੇ ਕੋਲ।
ਨਹੀਂ ਪਾਉਣਾ ਉਹਨੇ। ਹੂੰ
ਕੀ ਲੱਗਦਾ ਸੱਤੇ ਢਿੱਲ ਚ ਡੋਰ ਹੋਊਗੀ ਹੈ?
ਢਿੱਲ ਚ ਨਹੀਂ ਹੈਗੀ ਇਹ।
ਮੈਨੂੰ ਤਾਂ ਲੱਗਦਾ ਡੋਰ ਵਧੀਆ ਆ, ਪੈਸੇ ਵਰਥ ਆ।
ਉਹ ਨਹੀਂ ਲਾਉਡਿਆ ਅੱਗੇ
ਚੱਲ ਕਰਦੇ ਕਰਦੇ ਹੁਣ
ਹੈਂ।
ਲੱਗਾ ਹੀ ਪੈਣ ਫਿਰ ਹੁਣ ਆ ਜਾ ਯਾਰ। ਲੋਕੀ ਡਰਦੇ ਹੀ ਬੜੇ ਪਤਾ ਨਹੀਂ ਕਿਉਂ ਜਦੋਂ ਆਪਾਂ ਕੋਠੇ ਆਈਦਾ ਆ
ਚੱਲ ਉਹ ਅੱਗੇ ਜ਼ਿਆਦਾ ਆਣਾ ਆ।
ਹੈ।
ਦੋਵੇਂ ਖਿੱਚ ਜਾ ਜਾਂ ਨਹੀਂ ਰਹਿੰਦੇ, ਸਿਆਣੇ ਡੈ ਗਏ ਨੇ। ਲੈ ਇਹ ਕੰਡਿਆਂ ਤੂੰ ਇੱਥੇ
ਮੈਂ ਪਤਲੂ ਜਿਹਾ ਬਣਾ ਕੇ ਵੇਖਣਾ, ਇਹ ਪਤਲੂ ਸਹੀ ਰਹੇਗਾ।
ਇਹਨੂੰ ਮਾਰਾ ਖਿੱਚੀ।
ਫਿਰ ਦੇ ਉਹਨੇ ਰਹਿ ਮੰਮਾ ਸਿਆਣਾ ਬਿਆਣਾ ਹੀ ਉਹ, ਰਹਿਣ ਦੇ ਰਹਿਣ ਦੇ ਰਹਿਣ ਦੇ। ਇਹਨਾਂ ਇਹਨੂੰ ਇਹਨਾਂ ਨੂੰ ਮਾਰ, ਇਹਨਾਂ ਲੈ ਆ। ਹੋ ਗਈ ਉਹ, ਹੋ ਗਏ ਇਹ ਥੱਲੋਂ।
ਉਹ ਗਿਆ ਈ ਉਹ। ਹਾਂ ਓਏ, ਸਾਦੀ ਦੇ ਵੱਢਣ ਦਾ ਤੁਹਾਡੀ ਸਾਦੀ ਤੇ। ਮਿੱਤਰੋ ਕਾਮਯਾਬ ਦੀ ਡੋਰ ਐਂਡ ਲੈਵਲ ਦੀ ਪੂਰੀ ਵੇਲਾ, ਦੋ ਵੜਤੇ ਦੋ, ਹੁਣ ਉਹਨਾਂ ਦੀ ਵਾਰੀ ਓ।
ਲਿਖਣੀ ਖਿੱਚ ਪਹਿਲਾਂ, ਖਿੱਚ ਦੇ।
ਆਪਣੀ ਗਈ ਓ।
ਹੋ ਗਿਆ ਈ, ਹੁਣ ਕੋ ਕਹਿਣਾ।
ਭੜਕਾ ਕੇ ਮਾਰਿਆ ਅਗਲੇ ਨੇ ਬਗਾਨੇ, ਪਰ ਫੇਰ ਵੀ ਦੋ ਵੜਤੀਆਂ ਸਾਦੀ ਡੋਰ ਨਾਲ। ਡੋਰ ਮਾੜੀ ਮੋਟੀ ਨਹੀਂ ਹੈਗੀ। ਖਿੱਚ ਲੈ ਖਿੱਚ ਲੈ। ਲੋ ਵੀ ਮਿੱਤਰੋ, ਡੋਰ ਦਾ
ਮੇਰੀ ਵਾਰੀ ਹੁਣ।
ਡੋਰ ਦਾ ਜਿਹੜਾ ਹੈ ਨਾ ਮੁੱਲ ਪੈ ਗਿਆ ਜੇ, ਦੋ ਗੁੱਡੇ ਵੜਤੇ ਆ ਸਾਦੀ ਡੋਰ ਨਾਲ। ਮਤਲਬ ਦੋ ਗੁੱਡੇ ਵੱਢਣੇ ਸੌਖੇ ਨਹੀਂ ਪਏ, ਪਰ ਫਿਰ ਵੀ ਕਾਟਨ Manjha is best. ਤੁਹਾਡੇ ਹਿਸਾਬ ਨਾਲ ਬੈਸਟ ਆ ਕਿ ਤੁਸੀਂ ਦੱਸੋ। ਸੱਤਾ ਬਾਕੀ ਵੇਨੇ ਕੀ ਗੁੜ ਖਲਾਂਦਾ ਆ। ਸੱਤੇ ਕਿੰਨੇ ਵੱਢੇਗਾ
ਸ਼ਕਤੀ ਦੇ ਉਹ ਨਹੀਂ
ਹੈ? ਨਹੀਂ ਇਹਦੇ ਤੇ ਹੀ ਉਹ ਫੇਰ ਡਾਲਾਂਗੇ ਸ਼ਕਤੀ ਤੇ, ਇੱਥੇ ਪਹਿਲਾਂ ਵੇਖੀਏ ਕਿੰਨੇ ਕੁ ਵੱਢਦੇ ਆ।
ਨਹੀਂ ਹਨਾ ਸ਼ਕਤੀ ਉਹ
ਨਹੀਂ ਇੱਥੇ ਡਾ ਤੇ ਆ ਸੱਤਿਆ ਜਾ ਕੇ ਹੁਣ ਜੇ ਤੇ ਮੈਂ ਤੈਨੂੰ ਦੱਸਤਾ ਹੀ ਉਹ ਮੇਰੀ ਜੀਭ ਪਤਾ ਨਹੀਂ ਕਿਉਂ ਕਰੀ ਜਾਂਦੀ ਉਹ। ਸੱਤਿਆ ਵਢਾਈ ਨਾ, ਦੋ ਚਾਰ ਵੱਢ ਦਈ ਹੁਣ।
ਮੈਨੂੰ ਡਰ ਲੱਗਣ ਦਾ ਥੱਲੇ ਨਾ ਡਿੱਗ ਜਾਂ ਕਿਤੇ ਮੈਂ।
ਨਹੀਂ ਡਿੱਗਦਾ। ਓਏ ਡਾਓ ਗੁੱਡਾ ਹੈ ਕਾਂਡੀ ਨਹੀਂ ਪੈਣ ਦੇ, ਕਹਿੰਦਾ ਕਾੜੀ ਪੋਨੇ ਡਾਓ ਤੁਸੀਂ। ਲੈ ਡੋਰ ਮੈਨੂੰ ਫੜਾ ਦੇ। ਹਵਾ ਕਿੰਨੇ ਪਰਸੈਂਟ ਆ?
ਹੈਗੀ ਦਸ ਵੀਹ ਪਰਸੈਂਟ ਹੀ ਆ।
ਹੈਗੀ ਆ ਨਾ, ਮਤਲਬ ਨਹੀਂ ਯਾਰ ਚਾਰ ਪਰਸੈਂਟ ਹੈਗੀ, ਥੱਲੇ ਥੱਲੇ ਹਵਾ ਹੈਗੀ ਆ। ਖਿੱਚੀਆਂ ਖੁੱਚੀਆਂ ਮਾਰਨ ਵਾਲੀ ਹਵਾ ਹੈ ਨਹੀਂ ਹੈ ਨਾ ਵੈਸੇ। ਵੈਸੇ ਡੋਰ ਵੀ ਆਪਣੀ ਡੋਰ ਵੀ ਆਪਣੀ ਪੂਰੀ ਖਿੱਚੀਆਂ 'ਚ ਨਿਕਲੀ ਆ।
ਵੱਡੇ ਭਾਈ ਆ
ਕੜੀਕੀ ਸੀਗਾ
ਭਲਵਾਨ ਨੂੰ ਫੇਰ ਫੇਰਦੀ ਏ ਭਲਵਾਨ ਭਲਵਾਨ ਤੈਨੂੰ ਫੇਰ ਗੁੱਡਾ ਦਿੰਨੇ ਆ।
ਹੈ ਭਲਵਾਨ ਨੂੰ ਇੱਕ ਅੱਧੀ ਖਿੱਚੀ ਮਾਰਨੀ ਬਣੀ। ਖਿੱਚੀ ਖਾ ਸਾਡੇ ਕੋ ਆਪ ਹੀ ਵਢਾ ਦੀ, ਸਾਡੀ ਡੋਰ ਦੀ ਬੇਇੱਜ਼ਤੀ ਨਹੀਂ ਹੋਊਗੀ। ਡਾਈ ਤੇ ਜਾਣਾ ਨਾ, ਪੇਚਾ ਕਿਹਨਾਂ ਲਾਉਣਾ ਈ?
ਉਹ ਮੇਰੀ ਬਾਹਾਂ ਰਹਿ ਗਈਆਂ ਈ।
ਪੇਚਾ ਕਿਹਨਾਂ ਲਾਉਣਾ ਈ?
ਉਹ ਵੀ ਅੱਗੇ ਚੱਲ।
ਉਹ ਨਿਆਣਿਆਂ ਦੇ ਨਾਲ। ਚੱਲ ਆ ਪੇਚਾ ਛੇਤੀ। ਤੇ ਆ ਗਏ ਤੇਰੇ ਵੱਲ ਫਿਰ ਉਹ
ਓਏ
ਵੜਦੇ ਵੜਦੇ ਸੱਤਿਆ ਪੇਚਾ ਲਾ ਕੇ ਵੱਢ ਕੇ ਦੱਸ ਦੇ ਸਾਦੀ ਡੋਰ ਚ ਕਿੰਨਾ ਦਮ ਆ।
ਘਰੇ ਲੈ ਚੱਲਾ ਈ ਉਹ।
ਆਉਂਦਾ ਲੈ ਜਾ ਭਰਾ ਆ ਕੇ। ਇੱਕ ਹੋਰ ਆਇਆ ਈ ਅੱਗੋਂ, ਉਹ ਕਹਿੰਦਾ ਮੈਂ ਵੀ ਆ। ਲੱਲਾ ਲੱਲਾ ਓ ਯਾ ਮੋਦੀ, ਓ ਜਾ ਬੇਇੱਜ਼ਤੀ ਕਰਾਤੀ।
ਉਹ ਲੈ, ਉਹਨੇ ਘਰੇ ਖਿੱਚ ਲਿਆ ਮਾਮਾ।
ਉਹ ਉਹ ਚੀਕਾਂ ਮਾਰਦਾ ਹੁਣ, ਕਹਿੰਦਾ ਬੋਬਾ ਨਹੀਂ।
ਕਿੱਥੇ? ਭਲਵਾਨ ਨੇ ਨਹੀਂ ਜਾਣਾ ਥੱਲੇ।
ਆਵੇ ਆਵੇ ਆਵੇ, ਜਿੱਧਰ ਨੂੰ ਹਵਾ ਉਧਰ ਨੂੰ ਚੜਾਵਾਂਗੇ।
ਭਲਵਾਨ ਜੀ
ਭਲਵਾਨ ਜੀ ਨੂੰ ਗੁੱਡਾ ਦੇਈਏ ਨਾ ਲਾਈਏ ਪੇਚਾ ਹੈ।
ਆਹੋ
ਭਲਵਾਨ ਜੀ ਗੁੱਡਾ ਡਾਓ ਆਲੋ,
ਭਲਵਾਨ ਜੀ, ਆ ਗੁੱਡਾ ਡਾਓ ਪੇ ਚਲਾਈਏ। ਉਹ ਨਹੀਂ ਡਾਓ,
ਡਾਓ ਡਾਓ ਚੜਾਓ ਆਲੋ, ਆਪਾਂ ਦੂਜਾ ਚੜਾਉਨੇ ਆ।
ਉਹ ਭਲਵਾਨ ਜੀ ਗੁੱਸੇ ਹੋ ਗਏ ਆ।
ਭਲਵਾਨ ਜੀ ਗੁੱਸਾ ਨਾ ਹੋ, ਪੇਚਾ ਲਾਈਏ, ਪੇਚਾ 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 ਪੇਚਾ, ਫੜੋ ਗੁੱਡਾ। ਲਓ ਵੀ ਮਿੱਤਰੋ, ਭਲਵਾਨ ਜੀ ਨੂੰ ਗੁੱਡਾ ਦੇ ਕੇ ਯਾਰ ਉਹਨੇ ਡਾਣਗੇ ਭੂਤਰ। ਭਾਰਾ ਲਾਈਏ, ਚੱਲ ਕੜਾਈਏ।
ਮੁਕਾਬਲਾ ਹੋਣ ਲੱਗਾ ਮੋਟੂ ਐਂਡ ਪਤਲੂ। ਆ ਸਾਡਾ ਮੋਟੂ, ਅੱਜ ਪਤਲੂ,
ਮੋਟੂ ਮੋਟੂ ਵਰਸਿਸ ਪਤਲੂ। ਵਿਖਾ ਪੇਚਾ ਵੇਖੀ ਹੁਣ। ਇਹ
ਦੋਵਾਂ ਨੇ ਪੀਲੇ ਚੜਾਏ। ਚੜਾ ਤੇ ਲਓ, ਟੈਂਕੀ ਤੱਕ ਚੜਾਓ ਪਹਿਲਾਂ।
ਉਹ ਮੇਰੇ ਵਾਲੇ ਨੂੰ ਝਾਫ ਹੀ ਬੜਾ ਆਇਆ ਆ। ਕਿੱਥੇ ਮਾਰਦਾ
ਫੇਰਦੇ ਫੇਰਦੇ ਭਲਵਾਨ ਕਹਿੰਦਾ ਖਿੱਚੀ ਮਾਰਨੀ, ਤੂੰ ਵੀ ਤਿਆਰ ਹੋਇਆ। ਕਹਿੰਦਾ ਖਿੱਚੀ ਫੇਰਨੀ ਓ। ਭਲਵਾਨ ਕਹਿੰਦਾ ਫੇਰ ਲਓ ਬੇਸ਼ਰਮੋ। ਇੱਧਰ ਮੇਰੀ ਵੱਖੀ ਨਾ ਪਾੜ ਦੀ ਇਹਦੇ। ਚੱਲ
ਗੁੱਡਾ ਵੇ ਮੇਰਾ। ਉਹ ਉਹ ਲੈ ਮੇਰੇ ਵਾਲਾ ਥੱਲੇ ਦੇ ਪਈ।
ਭਲਵਾਨ ਤਾਂ ਚੁੱਕ। ਉਹ ਲੈ, ਇਹ ਨਹੀਂ ਹੋਣਾ ਹੁਣ, ਨਹੀਂ ਹੋਣਾ
ਉਹ ਲੈ ਆ ਕੀ ਹੋ ਗਿਆ?
ਹੁਣ, ਇਹ ਨਾ ਕਹੀਂ।
ਆਹੋ ਉਹੀ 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 ਵੀਡੀਓ ਬਣਾਉਣਾ ਫੇਰ।
ਭਲਵਾਨ ਨੇ ਤੇ ਗੁੱਡਾ ਤਰਾ ਲਿਆ ਈ ਓ। ਇੰਜ ਕਰ, ਇਹ ਗੁੱਡਾ ਵਾਪਸ ਦੇ ਦੇ ਹੁਣ ਸਾਨੂੰ।
ਨਹੀਂ ਨਹੀਂ, ਮੈਂ ਚੜਾਉਂਦਾ, ਰੁਕ ਜਾ ਰੁਕ ਜਾ, ਤੇਰੇ ਨਾਲ ਤੇਰੇ ਨਾਲ ਵਰਸਿਸ ਕਰਨਾ ਹੀ, ਵਰਸਿਸ ਕਰਨਾ ਹੀ ਮੋਟੂ ਵਰਸਿਸ ਪਤਲੂ।
ਨਹੀਂ ਨਹੀਂ ਭਲਵਾਨ, ਚੜਾ ਚੜਾ ਤੂੰ। ਕੀ ਕਰਨਾ? ਵਰਸੀਸ ਡੋਲੂ ਐਂਡ ਬੋਲੂ। ਉਹ ਮੇਰੀ ਗੱਲ ਸੁਣ, ਜਿੱਦਾਂ ਤੁਸੀਂ ਜਿੱਦਾਂ ਤੁਸੀਂ ਦੋਵੇਂ ਭਰਾ ਜੇ, ਜਿੱਦਾਂ ਤੁਸੀਂ ਦੋਵੇਂ ਭਰਾ ਜੇ ਘਰੇ, ਮਾਮਾ ਤੁਹਾਨੂੰ ਤੇ ਕੋਈ ਮੋਟੂ ਪਤਲੂ ਨਹੀਂ ਕਹਿੰਦਾ ਹੋਣਾ।
ਨਹੀਂ ਜੇ ਮੰਨ ਲਓ, ਮੇਰੀ ਗੱਲ ਸੁਣ, ਚੱਲ ਕੋਈ ਨੀ, ਮੇਰੀ ਗੱਲ ਸੁਣ, ਜੇ ਮੰਨ ਲਾ ਸਾਰਿਆਂ ਨੇ ਕਮੈਂਟ ਕਰਨਗੇ ਨਾ ਮੋਟੂ ਵਰਸਿਸ ਪਤਲੂ ਕਰੋ ਹੈ, ਇੰਨਾ ਵਰਸਿਸ ਲਾ ਦੇਣਾ, ਇੰਨਾ ਵਰਸਿਸ ਕਰਨਾ ਹੀ।
ਹਾਂ, ਸਪੈਸ਼ਲ ਪ੍ਰਧਾਨ ਆ ਇਹਨਾਂ ਕਰਨਾ ਹੀ ਭਲਵਾਨ ਨਾਲ।
ਇਧਰੋਂ ਚਾਰ ਗੁੱਡੇ ਇਹਦੇ ਕੋਲ, ਇੱਧਰ ਚਾਰ ਗੁੱਡੇ ਮੇਰੇ ਕੋਲ, ਵੇਨੇ ਕੌਣ ਜਿੱਤਦਾ, ਠੀਕ ਹੈ? ਡੋਰ ਵੀ ਆਪਣੀ ਮਰਜ਼ੀ ਦੀ ਹੋਏਗੀ। ਕਮੈਂਟ ਕਰੋ ਜਲਦੀ ਤੁਸੀਂ।
ਮਾਮਾ ਭਲਵਾਨ ਕਦੋਂ ਹੈ ਹੀ ਇੱਕ ਵਾ, ਭਲਵਾਨ ਕਦੋਂ ਹੈ ਹੀ ਇੱਕ। ਲੈ ਵੀ
ਚੱਲ ਮੋਟੂ ਬਾਈ ਹੋ ਜਾ ਤਿਆਰ।
ਭਲਵਾਨ ਤੂੰ ਖਿੱਚੀ ਫੇਰ ਜਾ ਇਹਨੂੰ ਹੌਲੀ ਜੀ। ਉਹ ਲੈ ਭਲਵਾਨ ਕਹਿੰਦਾ ਤੁਸੀਂ ਫੇਰੋ।
ਸਾਡਾ ਗੁੱਡਾ ਗਾਸ਼ ਖਾਈ ਜਾਂਦਾ, ਤੈਨੂੰ ਖਿੱਚੀ ਕੀ ਮਾਰਨੀ ਆ?
ਲੈ ਹਵਾ ਨਹੀਂ ਹੈਗੀ ਹਨਾ।
ਹੈ ਹਵਾ ਨਹੀਂ ਹੈਗੀ ਉਹ, ਆਵੇ ਗੁੱਡਾ ਜਾਂਦਾ ਆਵੇ ਤਾਂ ਆਵੇ
ਹੂੰ
ਆਵੇ ਹਵਾ ਹੈਗੀ ਉਹ।
ਹੁਣ ਚੱਲੀ ਆ ਭਲਵਾਨ, ਪਿੱਛੇ ਡਾਈਏ ਹੁਣ ਹੈ। ਹਵਾ ਚੱਲ ਪਈ ਓ,
ਆ
ਹਵਾ ਚੱਲ ਪਈ, ਪਿੱਛੇ ਡਾਈਏ। ਚੜਾ ਚੜਾ ਹੋਰ ਚੜਾ। ਖਿੱਚੀ ਫੇਰਨੀ ਆ? ਕਹਿੰਦਾ ਖਿੱਚੀ ਫੇਰਨੀ ਤੈਨੂੰ ਭਲਵਾਨ। ਉਹ ਲੈ ਭਲਵਾਨ ਕਹਿੰਦਾ ਫੇਰ ਲੋ। ਭਲਵਾਨ ਉਹ ਤੇਰੇ ਹੱਥਾਂ 'ਚ ਹੀ ਆ ਗਿਆ ਕੰਮ ਤੇ। ਭਲਵਾਨ ਉਹ ਭਲਵਾਨ ਗਿਆ ਈ ਰੁੰਮ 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 ਰੁੰਮਦੇ ਰੁੰਮਦੇ ਭਲਵਾਨ ਨੂੰ ਮਾਮਾ ਰੁੰਮਦੇ।
ਉਹ ਰੁੰਮਾ ਕੀ ਮਾਮਾ, ਉਹ ਥੱਲੇ ਚਲ ਗਿਆ ਯਾਰ। ਉਹ ਭਲਵਾਨ ਦੇ ਇੱਥੋਂ ਖਿੱਚੀ ਵੱਜੀ ਐ। ਦੱਸੋ ਹੁਣ ਫਿਰ ਕਮੈਂਟਾਂ 'ਚ ਮੋਟੂ ਜਿੱਤੇਗਾ ਪਤਲੂ ਜਿੱਤਿਆ? ਦੋ ਗੁੱਡੇ ਵੜਦੇ ਮੋਟੂ ਦੇ ਦੋ।
ਮੋਟੂ ਜਿੱਤਿਆ ਵਾ।
ਚੱਲ ਨਹੀਂ, ਮੋਟੂ ਨੇ ਇੱਕ ਵੱਖਰਾ ਵਰਸਿਸ ਕਰਨਾ ਹੀ ਕਿਸੇ ਦਿਨ।
ਹਾਂ ਭਲਵਾਨ ਨੂੰ ਥੱਲੋਂ ਆਰਡਰ ਆ ਗਿਆ, ਕੱਪੜੇ ਲੈ ਆਇਆ ਥੱਲੇ, ਹਨੇਰਾ ਹੋ ਗਿਆ ਜੀ।
ਪੁੱਛ ਉਹਨੂੰ ਕਹਿ ਡਨ ਆ। ਭਲਵਾਨ ਕਰਨਾ ਕਿਸੇ ਦਿਨ ਤੇਰੇ ਨਾਲ ਵਰਸਿਸ ਕਰਨਾ ਹੀ, ਠੀਕ ਆ? ਵਰਸਿਸ ਕਰਨਾ ਤੇਰੇ ਨਾਲ। ਚਾਰ ਗੁੱਡੇ ਤੂੰ ਡੋੜੇ, ਚਾਰ ਮੈਂ, ਗੁੱਡੇ ਤੈਨੂੰ ਮੈਂ ਦਊਂਗਾ ਆਪਣੇ, ਠੀਕ ਹੈ?
ਨਾ ਰੱਖਣਾ ਮੋਟੂ ਐਂਡ ਪਤਲੂ, ਠੀਕ ਆ ਭਲਵਾਨ।
ਹਾਂ ਠੀਕ ਹੈ, ਚੱਲ ਡਨ ਹੀ ਫਿਰ।
ਇੱਕ ਹੋਰ ਉੱਡਿਆ ਈ ਅੱਗੇ ਓਏ
ਉਹ ਨਾਲ ਹੀ ਪੇਚਾ ਲਾਈਏ।
ਦਈਓ।
ਉਹ ਇੱਥੋਂ ਟੁੱਟ ਗਿਆ, ਆਹ ਵੇਖੀ ਮੈਂ।
ਤੂੰ ਲੱਗਦਾ ਆਪ ਘਰੋਂ ਕੜਕੀਆਂ ਲਾ ਕੇ ਲਿਆ।
ਉਹ ਨਹੀਂ, ਵੱਟ ਪਿਆ ਸੀ, ਮੈਂ ਕਰਕੇ ਐ ਆਪਣੇ ਤੋਂ ਤੁਣਕਾ ਮਾਰਿਆ ਤੇ ਟੁੱਟ ਗਿਆ। ਚੱਲਦਾ ਕਰੀਏ ਡਾਉਣਾ ਹੋਰ ਗੁੱਡਾ ਕੀ ਕਰਨਾ ਹੈ?
ਉਹ ਨਹੀਂ ਹਵਾ ਨਹੀਂ ਹੈਗੀ, ਹਵਾ ਨਹੀਂ ਹੈਗੀ।
ਚੱਲ ਫਿਰ ਅਗਲਾ ਵਲੋਗ ਹੈ। ਚੱਲ ਆਵੇ ਆਵੇ, ਮੈਂ ਕਮੈਂਟ 'ਚ ਪੁੱਛ ਲਿਆ ਮੋਟੂ ਵਰਸਸ ਪਤਲੂ ਹੋਊਗਾ, ਠੀਕ ਹੈ?
ਭਲਵਾਨ ਕਹਿੰਦਾ ਚਲੋ ਚੜਾਵਾਂਗੇ।
ਡਨ ਆ। ਚੱਲ ਠੀਕ ਹੈ, ਚਾਰ ਗੁੱਡੇ ਤੇਰੇ, ਚਾਰ ਮੇਰੇ, ਵੇਖਾਂਗੇ ਕੌਣ ਜ਼ਿਆਦਾ ਵੜਦਾ ਆ। ਠੀਕ ਆ। ਲਓ ਵੀ ਮਿੱਤਰੋ, ਵਲੋਗ ਕਿਵੇਂ ਦਾ ਲੱਗਾ ਆ?
ਭਲਵਾਨ ਇਹਨੂੰ ਕਹਿੰਦੇ ਖਿੱਚੀ ਨਹੀਂ ਮਾਰਨੀ।
ਬਾਕੀ ਤੁਹਾਨੂੰ ਇੱਕ ਗੱਲ ਦੱਸ ਦਈਏ, ਪਰਾਂ ਹੋਈ ਡੋਰ ਫੜਾਈ। ਜਿਹੜੀ ਸਪਾਈਡਰ ਡੋਰ ਆ ਨਾ, ਮੈਨੂੰ ਤੇ ਬੈਸਟ ਲੱਗੀ ਏ, ਕਿਉਂਕਿ ਮੈਂ ਇਹਦੇ ਨਾਲ ਤਿੰਨ ਗੁੱਡੇ ਵੜਤੇ ਆ। ਬਾਕੀ ਤੁਸੀਂ ਵੇਖ ਹੀ ਲਏ ਆ, ਡੋਰ ਵਧੀਆ ਆ, ਬਸ ਡੋਰ ਕਹਿੰਦੀ ਥੋੜੀ ਜਿਹੀ ਹਵਾ ਹੋਵੇ। ਤੇ ਬਾਕੀ ਜੇ ਤੁਸੀਂ ਇਹਦਾ ਵੀ ਇੱਕ ਵਾਰੀ ਫੇਰ ਵਲੋਗ ਵੇਖਣਾ ਆ, ਜਿੱਦਣ ਹਵਾ ਚੱਲੇਗੀ ਉਹ ਵੀ ਬਣਾ ਦਾਂਗੇ। ਕਮੈਂਟ ਕਰ ਦਿਓ ਕਿ ਇੱਕ ਵਾਰੀ ਫੇਰ ਸਪਾਈਡਰ ਨੂੰ ਟੈਸਟ ਕਰੋ। ਤੇ ਬਾਕੀ ਕਿਵੇਂ ਦਾ ਤੁਹਾਨੂੰ ਵਲੋਗ ਲੱਗਾ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਮਿਲਦੇ ਆ ਤੁਹਾਨੂੰ ਕਿਸੇ ਨਵੇਂ ਵਲੋਗ ਦੇ ਨਾਲ, ਓਨੀ ਦੇਰ ਲਈ ਟੇਕ ਕੇਅਰ, ਰੱਬ ਰਾਖਾ, ਬਾਏ ਬਾਏ ਜੀ।